ਅੰਮ੍ਰਿਤਸਰ ਦੇ ਹਾਲ ਗੇਟ ਬਾਹਰ ਆਮ ਆਦਮੀ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਹ ਧਰਨਾ ਭਾਰਤ-ਯੂਐਸ ਟਰੇਡ ਡੀਲ ਦੇ ਵਿਰੋਧ ਵਿੱਚ ਆਯੋਜਿਤ ਕੀਤਾ ਗਿਆ। ਇਸ ਵਿੱਚ ਪਾਰਟੀ ਦੀ ਲੀਡਰਸ਼ਿਪ ਸਮੇਤ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਵੀ ਸ਼ਾਮਲ ਹੋਏ। ਪ੍ਰਦਰਸ਼ਨ ਦੌਰਾਨ ਆਗੂਆਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਇਹ ਸਮਝੌਤਾ ਤੁਰੰਤ ਰੱਦ ਕੀਤਾ ਜਾਵੇ, ਕਿਉਂਕਿ ਇਸ ਨਾਲ ਦੇਸ਼ ਦੇ ਕਿਸਾਨਾਂ ਅਤੇ ਛੋਟੇ ਵਪਾਰੀਆਂ ਨੂੰ ਭਾਰੀ ਨੁਕਸਾਨ ਹੋਵੇਗਾ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਕੁਲਦੀਪ ਸਿੰਘ ਧਾਲੀਵਾਲ ਨੇ ਕੀ ਕਿਹਾ, ਉਹ ਸੁਣਦੇ ਹਾਂ।
ਅੱਜ ਹਾਲ ਗੇਟ ਦੇ ਬਾਹਰ ਪ੍ਰਦਰਸ਼ਨ ਹੈ ਤੁਹਾਡੇ ਵੱਲੋਂ ਕਿਸਾਨਾਂ ਦੇ ਹੱਕ 'ਚ, ਕੀ ਕਹੋਗੇ?
ਅੱਜ ਜੋ ਸਾਡੀ ਪਾਰਟੀ ਆਮ ਆਦਮੀ ਪਾਰਟੀ, ਦੇਸ਼ ਵਿੱਚ ਜਿੱਥੇ ਜਿੱਥੇ ਸਾਡੀ ਪਾਰਟੀ ਹੈ, ਇਸ ਦੇ ਵਿੱਚ ਪੰਜਾਬ, ਦਿੱਲੀ, ਮੱਧ ਪ੍ਰਦੇਸ਼, ਗੁਜਰਾਤ, ਗੋਆ, ਕੇਰਲਾ, जहां जहां भी, ਜਿੱਥੇ ਜਿੱਥੇ ਵੀ हमारी ਪਾਰਟੀ ਹੈ, सब जगह पे जो मोदी ਸਰਕਾਰ ਨੇ ये जो ਟਰੇਡ ਡੀਲ की है, ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਸਾਡੀ ਪਾਰਟੀ ਦਾ ਸਟੈਂਡ ਹੈ ਕਿ ਇਹ ਟਰੇਡ ਡੀਲ ਜੋ ਹੈ, ਹਮਾਰੇ ਦੇਸ਼ ਦੇ ਜਿਹੜੇ ਕਿਸਾਨ ਹੈ, ਉਹਨਾਂ ਨੂੰ ਮਾਰ ਦੇਗੀ, हमारा खेती बाड़ी का जो धंधा है, उसको खत्म कर देगी। ਇਸ ਲਈ ਆਮ ਆਦਮੀ ਪਾਰਟੀ ਇਹ ਮੰਗ ਕਰਦੀ ਆ ਕਿ ਇਹ ਡੀਲ ਜਿਹੜੀ ਆ, ਇਹ ਰੱਦ ਕੀਤੀ ਜਾਵੇ, ਇਹ ਡੀਲ ਅਮਰੀਕਾ ਦੇ ਨਾਲ ਨਾ ਕੀਤੀ ਜਾਵੇ। ਅਮਰੀਕਾ ਜਿਹੜਾ ਇਹ ਕਹਿੰਦਾ ਕਿ ਅਸੀਂ ਇੰਡੀਆ ਦੇ ਵਪਾਰ ਨੂੰ ਵਧਾ ਦਾਂਗੇ, ਇੰਡੀਆ ਦੇ ਵਪਾਰ ਨੂੰ ਨਹੀਂ ਸਰ, ਇੰਡੀਆ ਦਾ ਵਪਾਰੀ ਵੀ ਮਰ ਜੂਗਾ ਤੇ ਇੰਡੀਆ ਦਾ ਕਿਸਾਨ ਵੀ ਮਰ ਜੂਗਾ। ਜਦੋਂ ਇੱਕ ਸਿੱਧੀ ਗੱਲ ਸਮਝ ਲਓ ਕਿ ਸਾਡਾ ਕਿਸਾਨ ਅਮਰੀਕਾ 'ਚ ਖੜ ਕੇ ਜਿਹੜੀ ਚੀਜ਼ ਵੇਚੂਗਾ, ਉਹਦੇ ਤੇ 18% ਟੈਰਿਫ ਲੱਗੂਗਾ। ਉਹਨਾਂ ਦਾ ਕਿਸਾਨ ਜੋ ਲਿਆਊਗਾ, ਉੱਤੇ 0% ਲੱਗੂਗਾ। ਕਿੱਡੀ ਵੱਡੀ ਦੇਸ਼ ਦੇ ਕਿਸਾਨਾਂ ਦੇ ਨਾਲ ਇੱਕ ਠੱਗੀ ਆ, ਕਿੰਨਾ ਵੱਡਾ ਦੇਸ਼ ਦੇ ਕਿਸਾਨਾਂ ਦਾ ਧੋਖਾ ਹੋ ਰਿਹਾ। ਔਰ ਪੰਜਾਬ ਬੀਜੇਪੀ ਦੇ ਲੀਡਰ ਜਿਹੜੇ ਸੁਨੀਲ ਜਾਖੜ ਹੋਣੀ, ਉਹ ਝੂਠ ਮਾਰ ਰਹੇ, ਗੁੰਮਰਾਹ ਕਰ ਰਹੇ ਔਰ ਇਹ ਗੁੰਮਰਾਹ ਉਦਾਂ ਹੀ ਕਰ ਰਹੇ ਜਿੱਦਾਂ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ, ਉਸ ਸਮੇਂ ਅਕਾਲੀ ਦਲ ਵੀ ਪਹਿਲਾਂ ਕਹਿੰਦਾ ਸੀ ਕਿ ਜੇ ਕਾਲੇ ਕਾਨੂੰਨ ਬਹੁਤ ਵਧੀਆ, ਪਰ ਜਦੋਂ ਮਹੀਨੇ ਬਾਅਦ ਉਹਨਾਂ ਨੂੰ ਪਤਾ ਲੱਗਾ, ਜਦੋਂ ਪ੍ਰੋਟੈਸਟ ਹੋਏ, ਉਹਨਾਂ ਨੂੰ ਫਿਰ ਕੈਬਨਿਟ ਚੋਂ ਵਾਪਸ ਆਉਣਾ ਪਿਆ, ਅਕਾਲੀ ਦਲ ਨੂੰ ਉਹਦਾ ਵਿਰੋਧ ਕਰਨਾ ਪਿਆ। ਇਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਕਰਨਾ ਪਊਗਾ। ਅੱਜ ਦੇਖੋ ਕਿੰਨੀਆਂ ਕਿਸਾਨ ਜਥੇਬੰਦੀਆਂ, ਹਰ ਟ੍ਰੇਡ ਜਥੇਬੰਦੀ, ਆਮ ਆਦਮੀ ਪਾਰਟੀ, ਸਾਰੇ ਅੱਜ ਮੈਦਾਨ 'ਚ ਉਤਰੇ ਆ ਔਰ ਅੱਗੇ ਤੋਂ ਇਹ ਸੰਘਰਸ਼ ਹੋਰ ਤੇਜ਼ ਹੋ ਜਾਊਗਾ। ਸੋ ਅਸੀਂ ਓਨਾ ਚਿਰ ਤੱਕ ਲੱਗੇ ਰਹਾਂਗੇ ਜਿੰਨਾ ਚਿਰ ਤੱਕ ਇਹ ਟ੍ਰੇਡ ਸਮਝੌਤਾ ਜਿਹੜਾ ਉਹ ਰੱਦ ਨਹੀਂ ਹੁੰਦਾ।
ਅਕਾਲੀ ਦਲ ਦਾ ਕੋਈ ਵੀ ਨਹੀਂ ਉਤਰਿਆ, ਉਹ ਅੱਜ ਵੀ ਅਜੇ ਵੀ ਮਜੀਠੇ ਨੂੰ ਮੱਥੇ ਟਿਕਾਉਂਦੇ ਆ।
ਮੈਂ ਕਹਿੰਦਾ ਜੀ, ਅਕਾਲੀ ਦਲ ਨੂੰ ਇਹ ਸਪਸ਼ਟ ਕਰਨਾ ਚਾਹੀਦਾ, ਜਿੱਦਾਂ ਕਾਲੇ ਕਾਨੂੰਨਾਂ ਤੇ ਅਕਾਲੀ ਦਲ ਨੇ ਪਹਿਲਾਂ ਚੁੱਪੀ ਧਾਰੀ ਸੀ, ਅੱਜ ਵੀ ਅਕਾਲੀ ਦਲ ਚੁੱਪ ਹੈ। ਅੱਜ ਵੀ ਜਿਹੜਾ ਟ੍ਰੇਡ ਸਮਝੌਤਾ ਹੋਇਆ, ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਤੱਕ ਬਿਆਨ ਨਹੀਂ ਆਇਆ। ਔਰ ਮੈਂ ਬੜਾ ਠੋਕ ਵਜਾ ਕੇ ਕਹਿੰਦਾ ਕਿ ਅਕਾਲੀ ਦਲ ਬੀਜੇਪੀ ਦੀ ਹਮਾਇਤ ਕਰ ਰਿਹਾ, ਇਸ ਸਮਝੌਤੇ ਦੇ ਹੱਕ ਵਿੱਚ ਹੈ। ਇੱਕ ਵਾਰ ਫਿਰ ਅਕਾਲੀ ਦਲ ਪੰਜਾਬ ਦੇ ਨਹੀਂ, ਦੇਸ਼ ਦੇ ਕਿਸਾਨਾਂ ਦੇ ਖਿਲਾਫ ਕੇਂਦਰ ਸਰਕਾਰ ਦੇ ਨਾਲ ਖੜਾ, ਜਿੱਦਾਂ ਪਹਿਲਾਂ ਖੜਾ ਸੀ।
ਜਾਖੜ ਸਾਹਿਬ ਦੇ ਕਹਿੰਦੇ ਬਹੁਤ ਫਾਇਦਾ ਜੀ ਜਿਹੜਾ ਸਮਝੌਤਾ ਹੈ।
ਉਹ ਜਾਖੜ ਸਾਹਿਬ ਦੇ ਘਰ ਕੋਈ ਫਾਇਦਾ ਹੋ ਜਾਊਗਾ, ਸਾਨੂੰ ਤਾਂ ਉਹਦਾ ਕੋਈ ਫਾਇਦਾ ਨਹੀਂ। ਹਾਂ ਹਾਂ।